ਗੱਲ ਕੌੜੀ ਜ਼ਰੂਰ ਹੈ, ਪਰ ਸੱਚੀ ਹੈ ਦੋਸਤੋ, ਜਰਾ ਸੁਣ ਕੇ ਦੇਖਿਓ।
ਪਤਾ ਕੀ ਹੋ ਗਿਆ, ਵਿਆਹਾਂ 'ਚ ਕੀ ਹੁੰਦਾ? ਕੱਲ੍ਹ ਮੈਂ ਤਰਨਤਾਰਨ ਬਾਜ਼ਾਰ ਵਿੱਚ ਦੀ ਲੱਗਾ ਲੰਘਣ, ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਪਤਾ ਕਿਉਂ?
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਹਰ ਇੱਕ ਪੰਜਾਬੀ ਤੱਕ ਪਹੁੰਚਾ ਦਿਓ। ਵੀਡੀਓ ਦੇਖਿਓ ਤੇ ਬਹੁਤ ਵਧੀਆ ਮੈਸੇਜ ਦਿੱਤਾ ਭਾਈ ਸਾਹਿਬ ਨੇ। ਇੱਕ ਵਾਰ ਵੀਡੀਓ 3 ਕੁ ਮਿੰਟ ਦੀ ਵੀਡੀਓ ਆ, ਜਰੂਰ ਸੁਣਿਓ ਤੇ ਸ਼ੇਅਰ ਜਰੂਰ ਕਰਿਓ ਜੀ ਆਪਣੇ ਨਾਲ। ਧੰਨਵਾਦ।
ਸ੍ਰੀ ਵਾਹਿਗੁਰੂ। ਇੱਕ ਬੇਨਤੀ ਲੱਗਾ ਤੁਹਾਡੀ ਖਿਦਮਤ ਵਿੱਚ ਕਰਨ ਤੇ ਨਾਲ ਹੀ ਆਪਾਂ ਫਤਿਹ ਬੁਲਾ ਦੇਣੀ ਆ। ਭੈਣੋ, ਇੱਕ ਤੁਹਾਡੇ ਵਰਗੀ ਭੈਣ ਨਵੀਂ ਵਿਆਹੀ ਤੇ ਪਿੰਡ ਉਹਨਾਂ ਦੇ ਮੇਲਾ ਤੇ ਮੇਲਾ ਵੇਖਣ ਚਲ ਗਈ, ਲਲਾਰੀ ਚੁੰਨੀਆਂ ਰੰਗੇ। ਤੇ ਉਹਦੀ ਭਰਜਾਈ ਨੇ ਆਖਿਆ ਨੀ ਤੂੰ ਵੀ ਚੁੰਨੀ ਰੰਗਾ ਲਾ। ਉਹ ਲਲਾਰੀ ਨੂੰ ਕਹਿੰਦੀ ਵੀ ਚੁੰਨੀ ਰੰਗ ਦੇ, ਉਹ ਕਹਿੰਦਾ ਵੀ ਦੇ ਚੁੰਨੀ ਸਿਰ ਤੋਂ ਲਾਹ ਕੇ। ਉਹ ਕਹਿੰਦੀ ਨਹੀਂ, ਸਿਰ ਦਾ ਸਾਲੂ ਉਤਾਰ ਖਲੋਵਾਂ, ਨੰਗੀ ਥੀਵਾਂ ਵਿੱਚ ਬਜ਼ਾਰੀਂ, ਪੇਕੇ ਸਹੁਰੇ ਦੇਣ ਨਾ ਢੋਈ ਤੇ ਹਾਸੀ ਕਰਨ ਗਵਾਰੀ। ਉਹ ਕਹਿੰਦੀ ਸਿਰ ਤੇ ਚੁੰਨੀ ਰਹਿਣ ਦੇ, ਇਸ ਤਰ੍ਹਾਂ ਹੀ ਰੰਗ। ਉਹ ਕਹਿੰਦਾ ਧੀਏ, ਇਸ ਤਰ੍ਹਾਂ ਨਹੀਂ ਰੰਗੀ ਜਾਣੀ, ਇਹ ਚੁੰਨੀ ਤੈਨੂੰ ਲਾਹ ਕੇ ਦੇਣੀ ਪਵੇਗੀ, ਮੈਂ ਮੱਟ ਵਿੱਚ ਪਾਵਾਂਗਾ ਤੇ ਫਿਰ ਚੁੰਨੀ ਰੰਗੀ ਜਾਣੀ ਆ। ਇੱਕ ਉਹ ਵੀ ਧੀ ਸੀਗੀ। ਤੇ ਹੁਣ ਪਤਾ ਕੀ ਹੋ ਗਿਆ, ਵਿਆਹਾਂ 'ਚ ਕੀ ਹੁੰਦਾ? ਕੱਲ੍ਹ ਮੈਂ ਤਰਨਤਾਰਨ ਬਾਜ਼ਾਰ ਵਿੱਚ ਦੀ ਲੱਗਾ ਲੰਘਣ, ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਪਤਾ ਕਿਉਂ? ਮਹਿੰਦੀ ਲਾਉਣ ਵਾਲੇ ਦੋ ਭਈਏ ਬੈਠੇ, ਉਹਨਾਂ ਦੇ ਕੋਲ ਆਪਣੀ ਲੜਕੀ ਛੱਡ ਕੇ ਗਿਆ ਪਿਓ ਤੇ ਭਰਾ। ਤੇ ਲੜਕੀ ਨੇ ਸਲਵਾਰ ਦੇ ਪੌਂਚੇ ਪਤਾ ਗੋਡਿਆਂ ਤੋਂ ਤਾਂਹ ਕਰ ਲਏ ਤੇ ਕਮੀਜ਼ ਤੇ ਉਹਨੇ ਪਾਇਆ ਹੀ ਬੇਸ਼ਰਮੀ ਦਾ ਭਰਿਆ ਸੀਗਾ, ਉਹਦੇ ਤੇ ਬਾਜੂ ਹੈ ਹੀ ਨਹੀਂ ਸੀਗੇ। ਤੇ 2 ਟਕੇ ਦੇ ਭਈਏ ਤੁਹਾਡੀਆਂ ਸਰਦਾਰਾਂ ਦੀਆਂ ਲੜਕੀਆਂ ਦੇ ਹੱਥਾਂ ਤੇ ਤੇ ਮੋਢਿਆਂ ਤੱਕ ਮਹਿੰਦੀ ਲਾਉਂਦੇ ਨੇ ਫੜ ਫੜ ਕੇ। ਸਰਦਾਰਾਂ ਦੀਆਂ ਧੀਆਂ ਦੀਆਂ ਗੋਡਿਆਂ ਤੱਕ ਮਹਿੰਦੀ ਲਾਉਂਦੇ, ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਸਾਨੂੰ? ਸਾਨੂੰ ਮਰ ਨਹੀਂ ਜਾਣਾ ਚਾਹੀਦਾ ਮੋਹਰਾਂ ਖਾ ਕੇ? ਹਾਂ, ਸਾਡੀਆਂ ਸਰਦਾਰਾਂ ਦੀਆਂ ਧੀਆਂ ਹੋਣ ਤੇ ਬਿਹਾਰ ਯੂਪੀ ਦੇ ਤੁਹਾਡੀਆਂ ਧੀਆਂ ਭੈਣਾਂ ਦੇ ਲੱਤਾਂ ਪਕੜਦੇ ਹੋਣ, ਬਾਹਾਂ ਤੇ ਹੱਥ ਲਾ ਲਾ ਕੇ ਮਹਿੰਦੀ ਲਾਉਂਦੇ ਹੋਣ, ਸਾਨੂੰ ਮਰ ਜਾਣਾ ਚਾਹੀਦਾ ਸ਼ਰਮ ਦੇ ਵਿੱਚ। ਭੈਣੋ, ਮੈਂ ਤੁਹਾਡੇ ਚਰਨਾਂ 'ਚ ਵੀ ਬੇਨਤੀ ਕਰਦਾ, ਮਾਂ-ਬਾਪ ਨੂੰ ਕਦੇ ਤੱਦੀ ਨਾ ਦਿਆ ਕਰੋ। ਪੱਗ ਬੰਨ੍ਹ ਕੇ ਜਦੋਂ ਬਾਪੂ ਤੁਹਾਨੂੰ ਭਈਆਂ ਦੇ ਕੋਲ ਛੱਡ ਕੇ ਆਉਂਦਾ, ਪਤਾ ਨਹੀਂ ਬਾਪੂ ਦਾ ਮਰਨ ਹੁੰਦਾ ਕਿ ਨਹੀਂ ਹੁੰਦਾ, ਸਾਡਾ ਤੇ ਮਰਨ ਉਦੋਂ ਹੁੰਦਾ। ਕਾਹਦੀ ਸਾਡੀ ਸਰਦਾਰੀ ਰਹਿ ਗਈ ਦੁਨੀਆ ਤੇ ਅੱਜ? ਕਾਹਦੀਆਂ ਸਾਡੀਆਂ ਪੱਗਾਂ ਰਹਿ ਗਈਆਂ? ਵਿਖਾਵੇ ਦੀਆਂ ਰਹਿ ਗਈਆਂ, ਬਾਕੀ ਸਰਦਾਰੀ ਸਰਦੂਰੀ ਸਾਡੇ ਪੱਲੇ ਕੁਝ ਨਹੀਂ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਕਦੇ ਮਾਂ-ਬਾਪ ਨੂੰ ਤੱਦੀ ਨਾ ਦਿਓ, ਮੈਂ ਵਿਆਹ ਤੇ ਮਹਿੰਦੀ ਲਵਾਉਣੀ, ਮੈਨੂੰ ਮਹਿੰਦੀ ਲਵਾ ਕੇ ਲਿਆ। ਜਿਹੜੀਆਂ ਭੈਣਾਂ ਮਹਿੰਦੀ ਲਾ ਕੇ ਨਹੀਂ ਜਾਂਦੀਆਂ, ਉਹਨਾਂ ਨੂੰ ਪੈਲਸ ਦੇ ਵਿੱਚੋਂ ਕੱਢ ਦਿੰਦੇ ਅਗਲੇ, ਕਿ ਜਾਂ ਕੁਝ ਖਾਣ ਪੀਣ ਨਹੀਂ ਦਿੰਦੇ। ਜਿੱਦਣ ਤੁਸੀਂ ਸਿਰ ਢੱਕ ਕੇ ਵਧੀਆ ਪਹਿਰਾਵਾ ਪਾ ਕੇ ਪੈਲਸ ਵਿੱਚ ਜਾਓਗੀਆਂ, ਲੋਕ ਤੁਹਾਡੀ ਇੱਜ਼ਤ ਕਰਨਗੇ, ਲੋਕ ਤੁਹਾਨੂੰ ਸਤਿਕਾਰ ਮਾਣ ਦੇਣਗੇ।
ਸਤਿ ਸ੍ਰੀ ਅਕਾਲ।